ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਰ ਜੀ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਾਰਿਆਂ ਵੀਰਾਂ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਬਹੁਤ ਹੀ ਖੂਬਸੂਰਤ ਚੰਗੀਆਂ ਨਾਮੀ ਝੋਟੀਆਂ, ਸੂਈਆਂ ਸਵਾਈਆਂ ਤਿੰਨ ਤੇ ਇੱਕ ਗੱਭਣ ਵੀਰ ਜੀ। ਐਂਡ ਤੱਕ ਇੱਕ ਸਸਤੇ ਭਾਅ ਦੀ ਚੰਗੇ ਥਣ ਲੇਵੇ ਦੀ ਆਪਾਂ ਤੁਹਾਨੂੰ ਵਿਖਾਵਾਂਗੇ। ਵੀਡੀਓ ਤੱਕ ਵੀਰ ਜੀ ਬਣੇ ਰਹੋ ਐਂਡ ਤੱਕ। ਤੇ ਐਡਰੈਸ ਵੀਰ ਜੀ ਨੋਟ ਕਰ ਲਓ ਆਪਣਾ। ਨਾਮ ਹੈਗਾ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਾਗੇ ਵੀਰ ਜੀ ਲੋਪੋਕੇ ਚੋਗਾਵਾਂ ਜੇ। ਤੇ ਫੋਨ ਨੰਬਰ ਹੈਗਾ ਜੇ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਵੀਰ ਜੀ, ਆ ਪਹਿਲੇ ਨੰਬਰ ਵਾਲੀ ਝੋਟੀ ਆ, ਸੂਈ ਸਵਾਈ ਆ, ਬਹੁਤ ਹੀ ਚੰਗੇ ਵੱਡੇ ਕੱਦ ਦੀ, ਚੰਗੀ ਬੇਲ ਦੀ ਤੇ ਚੰਗੇ ਰਿਕਾਰਡ ਵਾਲੀ ਵੀਰ ਜੀ ਝੋਟੀ। ਇਹ ਵੀਰ ਜੀ ਦੂਜਾ ਸੂਆ ਸੂਈ ਜੇ ਤੇ ਬਹੁਤ ਹੀ ਸੋਹਣੀ ਸੁਨੱਖੀ ਝੋਟੀ ਆ। ਥਣ ਲੇਵੇ ਦੀ ਬਹੁਤ ਸਾਫ਼ ਹੈ ਝੋਟੀ। ਤੇ ਵੀਰ ਜੀ, ਝੋਟੀ ਥੱਲੇ ਦੁੱਧ ਇਸ ਟਾਈਮ ਬਾਰਾਂ ਕਿਲੋ ਤਿਆਰ ਹੋਊਗਾ ਜੇ। ਤੇ ਬਾਕੀ ਜੇ ਕੋਈ ਵੀਰ ਭਰਾ ਸਾਂਭੂਗਾ, ਜਿੱਡੀ ਝੋਟੀ ਆ, ਝੋਟੀ ਦੁੱਧ ਪੰਦਰਾਂ ਸੋਲਾਂ ਕਿਲੋ ਬੜੇ ਅਰਮਾਨ ਨਾਲ ਕੱਢ ਸਕਦੀ ਜੇ। ਆਹ ਵੇਖੋ, ਚੰਗੀ ਥੱਲਿਓਂ ਵੀ ਝੋਟੀ ਤਿਆਰ ਆ। ਬਾਕੀ ਪਿੱਠ ਪੁੜਾ ਝੋਟੀ ਦਾ ਬਹੁਤ ਹੈ ਵੀਰ ਜੀ, ਕੱਦ ਕਾਠ ਬਹੁਤ ਆ। ਬੱਚਾ ਝੋਟੀ ਦਾ ਵੀਰ ਜੀ ਆ ਜੇ ਮਗਰ ਕੱਟਾ ਜੇ। ਤੇ ਵੀਰ ਜੀ, ਆ ਕੋਈ ਮੰਨ ਲਓ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਹੋਊਗੀ, ਵੀਹਾਂ ਕੁ ਦਿਨਾਂ ਦੀ, ਤੇ ਬਾਰਾਂ ਕਿਲੋ ਦੁੱਧ ਤਿਆਰ ਜੇ ਥੱਲੇ। ਇਹ ਆਪਾਂ ਤੁਹਾਨੂੰ ਤੋੜ ਕੇ ਵਿਖਾਉਂਦੇ ਆ ਝੋਟੀ। ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ, ਕੱਦ ਕਾਠ ਵੀਰ ਜੀ ਚੈੱਕ ਕਰੋ, ਲੰਬਾਈ ਬੇਲ ਚੈੱਕ ਕਰੋ ਝੋਟੀ ਦੀ, ਪੂਰੀ ਰਾਜੀ ਪਈ ਝੋਟੀ ਦੀ। ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਲੇਵੇ ਦੀ ਕੁਆਲਿਟੀ ਵੀ ਚੈੱਕ ਕਰੋ। ਪੂਰੀ ਝੋਟੀ ਫਿਕਸ ਜੇ ਲੇਵੇ ਦੀ ਝੋਟੀ ਆ। ਦੇਖੋ ਵੀਰ ਜੀ, ਕਾਲੀ ਜਿਹੜੀ ਬੇਲ ਆ ਤੇ ਫੇਰ ਉੱਤੋਂ ਦੀ ਕੱਢਦੀ ਹੈ ਝੋਟੀ। ਉਹ ਵੀਰ ਜੀ ਅੱਗੋਂ ਸਾਈਡ ਤੋਂ ਥਣਾਂ ਦਾ ਸਾਈਜ਼ ਤੇ। ਬਾਕੀ ਵੀਰ ਜੀ, ਜੇ ਝੋਟੀ ਦੇ ਮੁੱਲ ਦੀ ਗੱਲ ਕਰੀਏ ਤੇ ਮੁੱਲ ਤੇ ਵੀਰ ਜੀ ਝੋਟੀ ਦਾ ਭਾਵੇਂ ਦੋ ਢਾਈ ਲੱਖ ਵੀ ਮੰਗ ਲਈਏ ਤੇ ਕੋਈ ਗੱਲ ਨਹੀਂ, ਝੋਟੀ ਦਾ ਜਾਇਜ਼ ਆ। ਬਾਕੀ ਵੀਰ ਜੀ ਆਪਾਂ ਜਾਇਜ਼ ਹੀ ਮੰਗਾਂਗੇ ਤੇ ਜਾਇਜ਼ ਹੀ ਦੇ ਦਾਂਗੇ। ਇਹਦਾ ਵੀਰ ਜੀ ਮੁੱਲ ਹੈਗਾ ਜੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਇਹ ਵੀਰ ਜੀ ਜਿਹੜੀ ਦੇਣੀ ਆ, ਹਾਂ ਨਾ ਹੀ ਆਪਾਂ ਵੀਰ ਜੀ ਝੋਟੀ ਜਿਹੜੀ ਹਾਂ ਨਾ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਦੇਣਾ। ਆਪਾਂ ਪੰਜ ਨਹੀਂ ਘਟਾਉਣਾ, ਦਸ ਨਹੀਂ ਘਟਾਉਣਾ, ਮੁੱਲ ਉਹ ਕਰਤਾ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਵੀਰ ਜੀ ਦੇ ਦਾਂਗੇ। ਤੇ ਆਹ ਦੂਜੇ ਨੰਬਰ ਤੇ ਆ ਗਈ ਵੀਰ ਜੀ, ਇਹ ਵੀ ਕੱਲ੍ਹ ਦੀ ਸੂਈ ਜੇ, ਤੀਜਾ ਸੂਆ ਮੈਂਹ ਜੇ। ਵੇਖੋ ਵੀਰ ਜੀ, ਥੱਲੇ ਗਾਈ ਵਲੈਤ ਨਹੀਂ ਬਣੀ ਫਿਰਦੀ ਜੇ, ਤਾਜ਼ੀ ਸੂਈ ਵੀਰ ਜੀ। ਤੁਹਾਨੂੰ ਬੱਚਾ ਵੀ ਵਿਖਾਉਣੇ ਆ। ਅਜੇ ਕੱਲ੍ਹ ਦੀ ਮੈਂਹ ਸੂਈ ਆ, ਮੈਂਹ ਥੱਲੇ ਨੌ ਦਸ ਕਿਲੋ ਬੋਲਾ ਹੀ ਹੋਊਗਾ। ਤੇ ਇਹ ਵੀਰ ਜੀ ਪੰਦਰਾਂ ਸੋਲਾਂ ਕਿਲੋ ਰਿਕਾਰਡ ਦੀ ਮੈਂਹ ਜੇ। ਇਹ ਵੀ ਵੀਰ ਜੀ ਮੈਂਹ ਪੂਰੀ ਸਾਂਭੀ ਆ। ਵੇਖੋ, ਬਿਲਕੁਲ ਪਤਲੇ ਚੰਮ ਦੀ, ਨਾੜਾਂ ਵੇਖੋ, ਪੂਰਾ ਹੀਰਾ ਮੈਂਹ ਵੀਰ ਜੀ।
ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਇਹ ਵੀ ਤੁਹਾਨੂੰ ਆਪਾਂ ਚਾਰ ਲਾ ਕੇ ਮੱਝ ਵਿਖਾਉਂਦੇ ਆ। ਤੇ ਬਹੁਤ ਹੀ ਸਾਫ ਸੁਥਰੀ ਚੰਗੀ ਮੈਂਹ ਵੀਰ ਜੀ। ਚੋਣ ਇਹ ਵੀ ਐਡੀ ਪੋਲੀ ਆ ਵੀ ਭਾਵੇਂ ਪਸਮਾ ਕੇ ਹੱਥ ਹੀ ਮਾੜਾ ਜਿਹਾ ਲਾਈਓ, ਐ ਧਾਰ ਰੁਕ ਰੁਕਦੀ ਆਊਗੀ। ਚਲੋ ਵੀਰ ਜੀ, ਫੇਸ ਕੁਆਲਿਟੀ ਚੈੱਕ ਇਹਦੀ। ਚੰਗੇ ਵੀਰ ਜੀ ਵੱਡੇ ਕੱਦ ਕਾਠ ਦੀ, ਚੰਗੇ ਵਜਨ ਦੀ ਜੀ। ਆਹ ਬੱਚਾ ਜੀ, ਆਹ ਬੱਚਾ ਹੀ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਜੀ। ਪੰਦਰਾਂ ਸੋਲਾਂ ਕਿਲੋ ਘਰ ਵਾਲੇ ਕਹਿੰਦੇ ਵੀ ਦੁੱਧ ਕੱਢਦੀ ਰਹੀ ਹੈ। ਜੇ ਕੋਈ ਵੀਰ ਭਰਾ ਸੇ ਸੇਵਾ ਕਰੇ, ਜਿੱਡੀ ਮੈਂਹ ਵੱਡੀ ਆ, ਜਿੱਡੇ ਕੱਦ ਕਾਠ ਵਾਲੀ, ਜਿੱਡੇ ਲੇਵੇ ਦੀ ਮਾਲਕ ਆ, ਦੁੱਧ ਮੈਂਹ ਅਠਾਰਾਂ ਵੀਹ ਕਿਲੋ ਵੀ ਦੇ ਸਕਦੀ ਹੈ। ਬਿਲਕੁਲ ਤਾਜ਼ੀ ਗਿੱਲੀ ਮੈਂਹ ਸੂਈ ਜੇ ਦਿਹਾੜੀ ਦੀ। ਬਾਕੀ ਸਾਂਭੀ ਵੀਰ ਭਰਾਵਾਂ ਚੰਗੀ ਆ, ਚੰਗੀ ਵੀਰ ਜੀ। ਮੈਂ ਇੰਨਾ ਵੀ ਮੈਂਹ ਲੱਪਾ ਕੋਈ ਨਹੀਂ ਚਲਾਇਆ। ਮੁੱਲ ਤੇ ਵੀਰ ਜੀ ਇਹਦਾ ਵੀ ਭਾਵੇਂ ਦੋ ਲੱਖ ਮੰਗ ਲਈਏ, ਡੇਢ ਲੱਖ ਮੰਗ ਲਈਏ, ਬਾਕੀ ਮੁੱਲ ਆਪਾਂ ਵੀਰ ਜੀ ਜਾਇਜ਼ ਹੀ ਕਰਾਂਗੇ ਇਹਦਾ ਵੀ, ਇੱਥੇ ਦੇ ਹੀ ਦੇਣੀ ਮੱਝ। ਮੁੱਲ ਵੀਰ ਜੀ ਇਹਦਾ ਵੀ ਇੱਕ ਲੱਖ ਤੀਹ ਹਜ਼ਾਰ, ਪੈਂਤੀ ਹਜ਼ਾਰ ਮੰਗ ਲਈਏ, ਇਹ ਵੀਰ ਜੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ। ਪੰਦਰਾਂ ਹਜ਼ਾਰ ਚੋਂ ਵੀਰ ਜੀ ਤਿੰਨ ਹਜ਼ਾਰ ਰੁਪਇਆ ਹੋਰ ਛੋਟ ਕਰ ਦਾਂਗੇ, ਇੱਕ ਲੱਖ ਬਾਰਾਂ ਹਜ਼ਾਰ ਦੀ ਮੱਝ ਦੇ ਦਾਂਗੇ। ਬਾਕੀ ਮੈਂਹ ਦਾ ਵੀਰ ਜੀ ਥਣ ਲੇਵਾ ਵੇਖੋ ਮੈਂਹ ਦਾ, ਇੱਕ ਲੱਖ ਬਾਰਾਂ ਹਜ਼ਾਰ ਦੀ ਮੈਂਹ ਹਾਂ ਨਾ ਹੀ ਆਪਾਂ ਦਾਂਗੇ। ਤੇ ਤੀਜੇ ਨੰਬਰ ਤੇ ਆ ਗਈ ਵੀਰ ਜੀ, ਇਹ ਵੀ ਮੈਂਹ ਬਹੁਤ ਹੀ ਵੱਡੇ ਕੱਦ ਕਾਠ ਦੀ ਹੈ, ਚੰਗੀ ਵੇਖੋ ਲਿਬਾਸ ਦੀ ਆ। ਤੇ ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਇਹਦੇ ਮਗਰ ਕੱਟੀ ਆ। ਇਹ ਵੀ ਜੀ ਤਿੰਨਾਂ ਦਿਨਾਂ ਦੀ ਸੂਈ ਆ। ਇਹ ਥੱਲੇ ਮੈਂਹ ਥੱਲੇ ਅੱਠ ਨੌ ਕਿਲੋ ਬੌਲੀ ਹੋਊਗੀ ਥੱਲੇ। ਦੁੱਧ ਦਾ ਵੀਰ ਜੀ ਮੈਂਹ ਤਾਂ ਰਿਕਾਰਡ ਇਹਦਾ ਵੀ ਪੰਦਰਾਂ ਸੋਲਾਂ ਕਿਲੋ ਦਾ ਜੀ। ਇਹ ਤਾਂ ਕੁਦਰਤ ਪਰਮਾਤਮਾ ਵੱਲੋਂ ਐਰਕਾਂ ਸਾਰੀਆਂ ਮਈਆਂ ਚੰਗੇ ਵੱਡੇ ਰਿਕਾਰਡ ਵਾਲੀਆਂ ਤੇ ਚੰਗੀਆਂ ਵੱਡੀਆਂ ਮਿਲੀਆਂ ਮਹਾਰਾਜ ਵੱਲੋਂ ਆਪਾਂ ਨੂੰ। ਤੇ ਬਾਕੀ ਵੀਰ ਜੀ ਮਈਆਂ ਦੇ ਹਿਸਾਬ ਨਾਲ ਬਿਲਕੁਲ ਮੁੱਲ ਮੁਫਤ ਵਾਲੇ ਹਿਸਾਬ ਜੇ ਜਾਇਜ਼ ਬਿਲਕੁਲ ਮੁੱਲ। ਇਹਦਾ ਵੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਚੋਣ ਚਵਾ ਵੀਰ ਜੀ ਇਹ ਵੀ ਮੈਂਹ ਬਹੁਤ ਸਾਫ਼ ਹੈ। ਮੈਂਹ ਸਿਰਫ ਸਾਂਭਣ ਵਾਲੀ ਪੰਜ ਸੱਤ ਆਉਂਦਿਆਂ ਆਉਂਦਿਆਂ ਮੈਂਹ ਸੂੰਦੀ ਸੀ ਥੋੜ੍ਹੀ, ਤਾਂ ਕਰਕੇ ਮੈਂਹ ਥੋੜ੍ਹੀ ਹੌਲੀ ਹੌਲੀ ਸਿੱਧੋ ਤੋਂ ਚੱਲਣ ਡਈ ਆ। ਤੇ ਅੱਠ ਨੌ ਕਿਲੋ ਮੈਂਹ ਥੱਲੇ ਬੌਲੀ ਹੋਊਗੀ, ਸੂਈ ਮੈਂਹ ਤਾਜ਼ੀ ਆ, ਇਹਦੇ ਮਗਰ ਕੱਟੀ ਜੇ, ਆ ਕੱਟੀ ਆ ਵੇਖੋ। ਉੱਠ ਪਤਾ ਕੱਦ ਕਾਠ ਇਹਦਾ ਵੀ ਵੀਰ ਜੀ ਬਹੁਤ ਤਕੜਾ, ਇਹ ਵੀ ਚੰਗੀ ਮੈਂਹ ਸਾਂਭੀ ਕਿਸੇ ਨੇ ਤੇ ਉਹ ਵੀਰ ਭਰਾ ਸਾਂਭੂਗਾ, ਦੁੱਧ ਵੀ ਪੰਦਰਾਂ ਸੋਲਾਂ ਕਿਲੋ ਬੜੇ ਅਰਮਾਨ ਨਾਲ ਕੱਢੀ ਜਾਣਾ। ਮਈਆਂ ਵੀਰ ਜੀ ਤਿੰਨੇ ਮਈਆਂ ਇੱਕ ਤੋਂ ਇੱਕ ਤੋਂ ਵੱਧ ਤੋਂ ਵੱਧ ਮੱਝ ਆ, ਸਮਝ ਨਹੀਂ ਆਉਂਦੀ ਵੀ ਵੱਧ ਵੱਧ ਕਿਹਦਾ ਮੰਗੀਏ ਤੇ ਘੱਟ ਕਿਹਦਾ ਮੰਗੀਏ। ਤੇ ਮੁੱਲ ਤੇ ਵੀਰ ਜੀ ਇਹ ਵੀ ਮੈਂ ਇੱਥੇ ਹੀ ਆ, ਇੱਕ ਤੀਹ ਪੰਜੀ ਦੇ ਘੇਰੇ ਦੀ ਆ, ਬਾਕੀ ਆਪਾਂ ਚਲੋ ਜਾਇਜ਼ ਹੀ ਕਰ ਦਾਂਗੇ, ਜਾਇਜ਼ ਹੀ ਦੇ ਦਾਂਗੇ। ਇਹਦਾ ਮੁੱਲ ਵੀਰ ਜੀ ਇਹਦਾ ਵੀ ਇੱਕ ਲੱਖ ਪੰਦਰਾਂ ਹਜ਼ਾਰ ਜਾਂ ਵੀਹ ਲੱਖ ਹਜ਼ਾਰ ਕਰਾ ਲਓ, ਇਹ ਆਪਾਂ ਹਾਂ ਨਾ ਇੱਕ ਦਸ ਦੀ ਦੇ ਦਾਂਗੇ।
ਬਿਲਕੁਲ ਜਾਇਜ਼ ਮੁੱਲ ਆ ਵੀਰ ਜੀ ਇਹਦਾ। ਆਪਾਂ ਤੁਹਾਨੂੰ ਵਿਖਾਉਣੇ ਆ ਹੁਣ ਸਸਤੇ ਭਾਅ ਦੀ ਮੱਝ। ਚੌਥੇ ਨੰਬਰ ਤੇ ਵੀਰ ਜੀ ਆ ਆ ਗਈ ਜੇ, ਸੂਣ ਵਾਲੀ ਆ ਝੋਟੀ, ਦੂਜਾ ਸੂਆ, ਸਿੰਗ ਝੋਟੀ ਥੋੜਾ ਜਿਹਾ ਖੁੱਲਾ ਆ। ਬਾਕੀ ਥਣ ਲੇਵਾ ਵੱਡੀਆਂ ਮਈਆਂ ਦਾ ਰਿਕਾਰਡ ਤੋੜਨਾ ਐਂ ਥੱਲੇ ਥਣ ਲੇਵਾ ਵੇਖੋ, ਚੈੱਕ ਕਰੋ। ਚਲ ਪਤਾ ਹੁਣ ਤੋਂ ਥੋੜਾ ਡਰਦੀ ਆ। ਆ ਵੇਖੋ ਥਣ ਲੇਵਾ ਇਹਦਾ। ਅਜੇ ਵੀਰ ਜੀ ਪੰਜ ਤੋਂ ਛੇ ਦਿਨ ਇਹਨੇ ਲੈ ਜਾਣੇ ਆ, ਚਾਰ ਪੰਜ ਦਿਨ। ਪਰ ਇਹਦਾ ਮੈਂ ਦਾ ਰਿਕਾਰਡ ਵੀ ਬਾਰਾਂ ਤੇਰਾਂ ਕਿਲੋ ਦਾ ਦੁੱਧ ਭਰਦੀ ਰਹੀ ਪਿਛਲੇ ਸੂਏ ਦੇ, ਤੇ ਦੂਜੇ ਸੂਏ ਅੱਗੇ ਸੂਈ, ਤੀਜਾ ਸੂਆ ਸੂਗੀ ਯਾਰ ਤਾਂ। ਪਿਛਲੇ ਸੂਏ ਦਾ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਆ। ਆਪਾਂ ਤੋਰ ਕੇ ਵਿਖਾਉਣੇ। ਉਹ ਵੀ ਥੱਲੇ ਤੁੱਪਣ ਤੁੱਪਣ ਮੈਂ ਵੀ ਬੜੀ ਸਾਫ਼ ਆਈ ਵੀ ਪੋਲੀ। ਥੱਲੇ ਥਣ ਲੇਵੇ ਦੇ ਵਿਖਾਓ, ਚੈੱਕ ਕਰਾਓ, ਕਿੱਡੀ ਮੈਂ ਸਾਫ਼ ਹੈ ਜੀ ਇਹ ਵੀ। ਇਹ ਵੀ ਵੀਰ ਜੀ ਦੋ ਚਾਰ ਨਾਲ ਚੰਗਾ ਥਣ ਲੇਵਾ ਥੱਬੇ ਜਿੱਡਾ ਕਰ ਲੂਗੀ। ਦੁੱਧ ਦੇ ਰਿਕਾਰਡ ਵਾਲੀ ਚੰਗੀ ਮੱਝ ਹੈ ਵੀ। ਇਹਦਾ ਮੁੱਲ ਇਹਦਾ ਵੀ ਵੀਰ ਜੀ ਭਾਵੇਂ ਕਰਨ ਨੂੰ ਉਦਾਂ ਠੰਡੀ ਮੈਂ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਵੇਖ ਕੇ ਫੋਨ ਕਰਕੇ ਡਰਦੀ ਥੋੜੇ ਕੋ ਕਰਕੇ ਡਰਦੀ ਆ। ਤੇ ਇਹਦਾ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਥਣ ਲੇਵੇ ਤੋਂ ਕਹੀਏ ਤੇ ਉਹਨਾਂ ਮਈਆਂ ਦੇ ਮੁਕਾਬਲੇ, ਪਰ ਆਪਾਂ ਚਲੋ ਜਾਇਜ਼ ਮਿਲੀ ਆ, ਆਪਾਂ ਜਾਇਜ਼ ਦੇ ਦੇਣੀ ਆ। ਅੱਸੀ ਕਰ ਲਈਏ, ਪਚਾਸੀ ਕਰ ਲਈਏ ਵੀਰ ਜੀ, ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ। ਹਾਂ ਨਾ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।